ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, welcome back to my channel. ਤੇ ਲੋ ਜੀ ਬਾਬੇ, ਆਪਾਂ ਆਏ ਹਾਂ ਸ਼ਹਿਰ ਨੂੰ। ਸ਼ਹਿਰ ਨੂੰ ਤਾਂ ਆਏ ਆ, ਦੋ ਕੁ ਜਵਾਕ ਸੀਗੇ, ਕਹਿੰਦੇ ਕਿ ਭਾਈ ਅਸੀਂ ਲੈਣੀ ਡੋਰ, ਡੋਰ ਲੈਣੀ ਇਹਨਾਂ ਨੂੰ, ਡੋਰ ਲੈ ਕੇ ਦਈਏ ਧਾਗਾ, ਧਾਗਾ ਹੀ ਲੈਣੀ ਨਾ, ਇਹਨਾਂ ਨੂੰ ਧਾਗਾ ਡੋਰ ਲੈ ਕੇ ਦਈਏ। ਅੰਕਲ ਦੁਕਾਨ ਖੋਲਦੇ ਫਿਰ ਤੁਹਾਨੂੰ ਦਿਖਾਉਂਦੇ ਅੰਦਰ ਹੀ ਹੈਗੇ। ਚਲੋ ਜੀ, ਦੁਕਾਨ ਖੁੱਲ ਚੁੱਕੀ ਹੈ। ਇਹਨੂੰ ਚਾਹੀਦਾ, ਇਹਨੂੰ ਐਨ ਮੂੰਹ ਕਰ, ਵਾਲ ਕਹਿ ਨੂੰ ਜਾਂਦੇ ਤੇਰੇ, ਇਹਦੇ ਵਾਲ ਹੀ ਵੱਖਰੇ ਜਾਂਦੇ ਆ।
ਕਿਹੜੇ ਲੈਣਾ ਦੱਸ?
ਹੈਗੇ ਦਿਖਾਓ।
ਦੱਸ ਮੂੰਹ ਵੀ।
ਇਹ ਇਹ ਹੈਗਾ ਨਿਊ ਇੰਡੀਆ ਬਾਈ, ਅਸੀਂ ਧਾਗੇ ਨਾਲ ਚੜਾਈਦਾ, ਅਸੀਂ ਦੂਜੀਆਂ ਨਹੀਂ ਦੇਖੀ ਦੀਆਂ।
ਨਿਊ ਇੰਡੀਆ ਬਲੈਕ ਆ, ਬਲੈਕ ਪੈਂਥਰ ਆ ਹੈਗਾ।
ਆਹ ਕਿੰਨੇ ਦਾ ਘੱਟ ਹੋਵੇ? ਪੰਜ ਦਾ ਵੀ ਕਰ ਲੈਣਾ।
ਅੰਕਲ ਜੀ, ਐਨਾ ਵੱਡਾ ਪਤੰਗ ਚੜ ਜੂਗਾ?
ਉਹ ਹੈ ਨਹੀਂ ਆ।
ਆਹੋ, ਤਿੰਨ ਕੁ ਵਜੇ ਤੱਕ ਚੜ ਜੂਗਾ ਜਿਹੜਾ।
ਰੁਕ ਜਾ ਯਾਰ।
ਹੋਰ ਕਿਹੜਾ? ਇੱਕ ਬਲੈਕ ਪੈਂਥਰ ਆ। ਆ ਕਹਿੰਦਾ ਮੈਂ ਲੈਣਾ ਨਿਊ ਇੰਡੀਆ। ਆ ਕਿਹੜਾ ਪਿਆ?
ਇਹ ਮੁੰਡਿਆ ਸਹੀ ਆ ਯਾਰ। ਤੂੰ ਵੇਖ ਲੈ ਮੂੰਹ ਵੀ, ਤੂੰ ਵੇਖ ਲੈ।
ਇਹ ਰੈੱਡ ਪਾਂਡਾ,
ਰੈੱਡ ਪਾਂਡਾ, ਰੈੱਡ ਪਾਂਡਾ, ਪਾਂਡਾ ਤਾਂ ਨਹੀਂ ਲੈਣਾ। ਆ ਕਿੰਨੇ ਦਾ ਪਿਆ?
ਇਹ ਢਾਈ ਸੌ ਰੁਪਏ।
ਆ ਲੈ ਲਾ, ਆ ਲੈ, ਕਿਉਂਕਿ ਦੇਖ
ਤੂੰ ਦੱਸ, ਲੈ ਲਈਏ?
ਉਹ ਆ ਸਹੀ ਆ, ਨਿਊ ਇੰਡੀਆ ਸਹੀ ਆ।
ਆਪਾਂ ਚੜਾਉਣੇ ਅੱਜ ਦੇ ਦੇਣੀ ਆ ਬਹੁ, ਚੜਾਉਣੇ ਆਪਾਂ ਅੱਜ ਦੇ ਦੇਣੇ ਆ।
ਦੇ ਦੋ ਅੰਕਲ ਜੀ ਆਪ।
ਪਤਾ ਕੀ ਆ, ਆਪਾਂ ਚੜਾਉਣੇ ਅੱਜ ਦੇ ਦੇਣੀ ਆ।
ਤੇ ਦੇ ਪੈਸੇ ਬਾਕੀ, ਕਹਿੰਦੇ ਕੜੂਏ ਲੈਣੇ ਕੜੂਏ।
ਬਾਕੀ ਪੈਸੇ ਦੇ ਦੋ ਅੰਕਲ ਨੂੰ ਪੈਸੇ ਦੋ, ਪਤੰਗ ਲੈ ਲਓ ਜਿਹੜੇ ਜਿਹੜੇ ਲੈਣੇ ਹੁਣ ਤੁਸੀਂ।
ਪਤੰਗ ਕਟਵੇ
ਕਟਵੇ ਦੇ ਦੋ, ਕਟਵੇ ਹੀ ਚਾਹੀਦੇ ਆ।
ਕੜੂਏ ਦੇ ਦੋ, ਕੜੂਏ ਦੇ ਦੋ। ਦੇ ਢਾਈ ਸੌ ਰੁਪਇਆ ਪਹਿਲਾਂ ਦੇ।
ਮਣੀ ਮਣੀ ਲਿਫਾਫੇ ਚ ਪਾ ਕੇ ਆਉਂਦੀ ਹੈ।
ਗਿੱਲੇ ਹੋ ਜਾਂਦੇ ਆ।
ਲੋਕ ਉਹਨਾਂ ਨਾ ਨਾ ਆਇਆ ਕਰੋ ਪਹਿਲਾਂ, ਉਹਦਾ ਹੁੰਦਾ ਮਾਲ ਪੂਰਾ।
ਓਏ ਅੰਕਲ ਜੀ, ਅਸੀਂ ਪਹਿਲਾਂ ਬਣਾਏ ਸੀਗੇ, ਅਸੀਂ ਪਹਿਲਾਂ ਨਾ ਪਤੰਗ ਹੋਰ ਕਿਤੋਂ ਲੈ ਆਂਦੇ ਸੀਗੇ ਤੇ ਫਿਰ ਉਧਰਲਾ ਬਣ ਗਿਆ ਹੈਗਾ।
ਕਿੰਨੇ ਰਹਿ ਗਏ? ਲੈ ਲਈਏ ਕੜੂਏ ਫੇ?
ਯਾਰ ਆ ਤੁਹਾਨੂੰ
ਲੈ ਲਈਏ ਕੜੂਏ ਇੰਨੇ ਦੇ?
ਪਹਿਲਾਂ
ਕਟਵਾ ਕਟਵਾ ਲੈਣਾ ਸੱਤ ਰੁਪਏ ਤੋਂ ਘੱਟ ਨਹੀਂ ਮਿਲਣਾ ਕਿਤੋਂ ਵੀ।
ਹਾਂ ਹਾਂ, ਕਿਤੋਂ ਨਹੀਂ ਮਿਲਦਾ, ਉਹਦਾ ਸੱਤ ਅੱਠ ਦਾ ਹੀ ਆ। ਹੁਣ ਇੱਥੇ ਕਈ ਲੈਂਦੇ
ਹਾਂ, ਉਹੀ
ਤੇ ਕੜੂਏ ਲੈ ਲਈਏ ਇੰਨੇ ਦੇ ਫੇ?
ਰੇਟ ਜਿਹੜੇ ਪਹਿਲਾਂ।
ਯਾਰ ਲੋਹੜੀ ਦੇ ਵੀ ਛੇ ਦਾ ਹੀ ਵੇਚਿਆ ਵਾ।
ਹਾਂ
ਅਸੀਂ ਲੋਹੜੀ ਦੇ ਵੀ ਛੇ ਦਾ ਹੀ ਵੇਚਿਆ ਸੀ, ਸੱਤ ਅੱਠ ਦਾ ਨਹੀਂ ਵੇਚਿਆ।
ਚੱਲ ਲੈ ਲੈ, ਕਟੂਏ ਲੈ ਲਓ ਫਿਰ। ਹਾਂ ਆਹੋ ਲੈ ਲਓ, ਸਾਰੇ ਦੇ ਕਟੂਏ ਲੈ ਲਓ, ਬਾਕੀ ਸਾਰੇ
ਇੰਨੇ ਦੇ ਲੈ ਲਈਏ ਫੇ? ਦੇ ਦੋ ਕੜੂਏ ਅੰਕਲ ਸਾਰੇ।
ਕਿੰਨੇ ਦੇ?
ਇਹ ਕਿੰਨੇ ਆ?
ਇੱਕ ਸੌ ਚਾਲੀ ਆ।
ਇੱਕ ਸੌ ਵੀਹ ਦੇ ਲੈ ਲਓ।
ਆ ਚੱਲ ਜੂਗਾ ਅੰਕਲ ਜੀ।
ਆਹ ਰੱਖ ਲਾ, ਨਹੀਂ ਚੱਲਣਾ, ਉਹਨੂੰ ਦਵਾਂਗੇ ਜਿਹਨੇ ਆਪਾਂ ਨੂੰ ਦਿੱਤਾ,
ਦੇ ਦੋ ਕੋਈ।
ਜਿਹਨੇ ਦਿੱਤਾ ਉਹਨੂੰ ਦਵਾਂਗੇ। ਇੱਕ ਸੌ ਵੀਹ ਦੇ ਦੇ ਦਿਓ।
ਲੈ ਫੜਾ, ਆਹ ਦੇ ਦੇ।
ਆਹੋ ਤੇ ਬਾਈ ਇੰਨੇ ਪਤੰਗ ਕਰਨੇ ਕੀ ਆ, ਕਟੂਏ ਹੀ ਕਟੂਏ।
ਆਸ ਮੂੰਹ ਵੀ ਪਾਲਾ।
ਇੱਕ ਸੌ ਵੀਹ। ਉਹਦਾ ਓਦਾਂ ਨਾ ਕੋਈ ਸਾਡਾ ਮਤਲਬ ਮੁਤਲਬ ਨਹੀਂ ਸੀ ਪਤੰਗ ਚੜਾਉਂਦਾ।
ਦੋ ਸਹੀ ਹੈ ਨਾ? ਆਓ।
ਮੈਂ ਤਾਂ ਚੱਲਾ ਸੀ ਕਲਾਸ ਲਾਉਣ ਆਪਣੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਚੱਲਾ ਸੀ ਕਲਾਸ ਲਾਉਣ। ਦਰਅਸਲ ਇਹ ਮੈਂ ਪਹੁੰਚਿਆ ਅਜੀਤ ਨਗਰ, ਮੈਂ ਹੋ ਗਿਆ ਭਿੱਜ ਗਿਆ।
ਦਿਖਾ ਪਤੰਗ।
ਮੈਂ ਤੂੰ ਸਾਰੇ ਇੱਕੋ ਜਿਹੇ ਲੈ ਲੈ, ਸਹੀ ਹੈ, ਇੱਕੋ ਜਿਹੇ ਲਓ ਸਾਰੇ।
ਕੋਈ ਗੱਲ ਨਹੀਂ, ਇੱਕੋ ਜਿਹੀ ਚੱਲੂਗਾ।
ਹਾਂ ਆਹੀ ਸਹੀ ਹੈ, ਇੱਕੋ ਜਿਹੇ, ਇੱਕੋ ਹੀ ਸਹੀ ਹੈ ਸਾਰੇ। ਦੇਖੋ ਇਹ ਦੇਖੋ, ਸਿੱਟ ਨਾ ਲਿਓ
ਚੱਲ ਚੱਲੀਏ।
ਬਾਈ। ਸਹੀ ਗੱਲ ਦੱਸਾਂ, ਬਿਲਕੁਲ ਜੈਨੂਅਨ ਰੇਟ ਆ ਆਪਣਾ। ਆਪਾਂ ਸਿਰਫ ਤਿੰਨ ਸੌ ਨੱਬੇ ਲੈ ਗਏ ਆਪਾਂ, ਤਿੰਨ ਸੌ ਨੱਬੇ ਆਪਣੇ ਬਸੰਤ ਨਿਕਲ ਗਈ ਸਮਝ ਲਾ ਹੁਣ।
ਹਾਂ ਹਾਂ, ਫੜਾ।
ਆਹੋ ਕੋਈ ਨਾ ਬਾਬੇ, ਤੁਹਾਨੂੰ ਦੱਸ ਦਿੰਨੇ ਆ, ਅਗਲੀ ਵਾਰ ਤੋਂ ਤੁਸੀਂ ਵੀ ਇੱਥੋਂ ਲੈ ਜਾਇਆ ਕਰੋ, ਠੀਕ ਆ?
ਵੇ ਚਲੋ ਠੀਕ ਆ ਅੰਕਲ ਜੀ।
ਕਪੂਰਥਲੇ ਵਾਲਿਓ, ਉਹ ਤਾਂ ਲੋਹੜੀ ਤੇ ਤਾਂ ਅਸੀਂ ਕਿਤੋਂ ਹੋਰ ਲੈ ਆਂਦੇ, ਪਰ ਭਾਈ ਹੁਣੇ ਦੁਕਾਨ ਦਾ ਨਾਂ ਹੈਗਾ ਵਾ ਪੀ ਬੀ ਜ਼ੀਰੋ ਨੌ ਪਤੰਗ ਵਾਲੇ, ਠੀਕ ਆ ਬਾਬੇ?
ਕੜੂਏ ਅੱਜ ਭੂਤ ਵਾਲੇ ਰੰਗ ਕਰੂਗੇ, ਇੱਕ ਰੰਗ ਚੜੂਗਾ ਅੱਜ,
ਉਹ ਦੇਖ ਲਓ ਇਹਨਾਂ ਦੀ ਦੁਕਾਨ ਦਾ ਨਾਂ। ਆ ਇੱਥੋਂ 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 ਲੈ ਕੇ ਗਏ, ਇੱਥੋਂ ਲਏ ਅਸੀਂ ਪਤੰਗ ਪਤੰਗ ਸਾਰੇ।
ਇੱਕ ਰੰਗ ਚੜੂਗਾ ਮੁੰਡਿਓ। ਇੱਕ ਰੰਗ ਚੜੂਗਾ ਮੁੰਡਿਓ ਕੜੂਏ ਦਾ
ਇਹ ਤਾਂ ਝੀਲ ਲੱਗੀ ਹੋਈ ਹੈ, ਝੀਲ ਝੀਲ। ਤੇ ਬਾਬੇ ਆ ਸਾਡਾ ਨਾਈ ਆ, ਉਹ ਮੇਰਾ ਨਾਈ ਆ, ਉਹ ਮੇਰਾ ਸਾਡਾ ਨਾਈ ਆ।
ਜਾਵਾਂ ਮੈਂ ਬਾਅਦ ਚ ਆਵਾਂ ਫੇਰ।
ਇਹ ਵੀ ਤਾਂ ਹੋਣੇ ਆ।
ਮੀਂਹ ਤਾਂ ਹੀ ਤਾਂ ਕਟੂਏ ਲੈ ਲਏ ਬਾਬਾ ਸਾਰੇ ਅਸੀਂ। ਮੈਂ ਕਿਹਾ ਕਟੂਏ ਚੜਾਵਾਂਗੇ। ਸਹੀ ਨਹੀਂ
ਤੰਗ ਭਾਈ ਲੈਣ ਲੈਣਾ ਮੈਂ ਤੇਰੇ ਲੈ।
ਜਾ ਚੱਕ ਓਏ, ਆਪਣਾ ਹੀ ਹੈ ਬੰਦਾ ਇਹ ਵੀ।
ਕਿੱਥੇ ਆ? ਬਾਹਰ ਜੇ ਇੱਥੋਂ ਕੋਟ ਚੋਂ ਤੋਂ ਬਾਹਰ ਲੈ ਗਿਆ ਤੈਨੂੰ ਮਰ ਜੂਗਾ।
ਡੋਰ ਡੂਰ ਹੈਗੀ ਦੇ ਇਹਨੂੰ। ਉਹ ਮੈਂ ਕਿਹਾ ਮੈਂ ਇੱਧਰ ਨੂੰ ਜਾਊਂਗਾ ਜਾ ਤੇ ਮੈਂ ਪਿੰਡ ਵੀ ਪਹੁੰਚ ਜੂ, ਤੈਨੂੰ ਫੋਨ ਵੀ ਕਰ ਦੂੰ।
ਤਾਂ ਲੀਵੇ ਲੈ ਕੇ ਆ ਤੰਗ ਤੇ ਜੇ ਪਤੰਗ ਇੱਥੇ ਪਾੜ ਗਿਆ ਮੈਂ ਸਾਰੇ ਤਰ੍ਹਾਂ ਰੱਖਣੇ ਆ ਵਾ।
ਹੈਂ ਤੂੰ ਦਿਖਾ ਪਤੰਗ ਦੇ ਤੂੰ ਕਿਹੜਾ ਵਾ? ਰੁਕ ਜਾ, ਧੁੱਪ ਚੜ੍ਹ ਲੈ ਫੇਰ ਲੈ ਜਾਂਗੇ। ਇੱਕ ਵਜੇ ਤੱਕ ਰੁਕ ਜਾ। ਕੋਈ ਨਾ। ਉਹ ਯਾਰ ਦੂਜੀ ਡੋਰ ਲੱਭੀ ਨਹੀਂ ਕਿਤੋਂ ਵੀ ਸਾਨੂੰ।
ਮੈਂ ਮਿਲ ਜਾਣੀ ਦੱਸ ਕਿੰਨੀ ਜਾਣੀ ਰਹਿਣ ਦੀ ਵੀਡੀਓ ਬਣਾਈ ਚੁਕਾ ਦੇਵੇ ਤੂੰ।
ਕਿਹੜਾ ਦੇ ਕਿਹੜਾ ਵਾ? ਚੱਕ ਲੋ, ਆਹੀ ਮੁੰਡਾ ਵਾ, ਚੱਕ ਲੈ ਕੇ ਜਾਣਾ ਵਾ। ਉਹ ਨਹੀਂ ਯਾਰ।
ਲੱਡੂ ਮਿਲ ਜਾਣਾ ਆਹੋ ਆ ਪਿਆ ਭਾਵ ਤੂੰ ਪਿਆ।
ਹੈਂ ਹਾਂ ਹਾਂ ਅਸੀਂ ਵੀ ਚੜਾਉਣਾ ਹੀ ਆ, ਕਟਾਉਣ ਵਾਲੇ ਹੋ ਗਏ ਆ।
ਉਹ ਫਾਈਟਰ ਵਾਲਾ ਹੀ ਪਿਆ ਹੀ ਆ ਭਾਈ ਆਪਣੇ ਵਾਲਾ।
ਤੂੰ ਤੂੰ ਤਾਂ ਚੜਾਉਂਦਾ ਇਹ ਕਰਦੇ ਪਤੰਗ ਚੜਾਉਂਦਾ ਤੂੰ ਨੀ ਚੜਾਇਆ ਕਰ ਯਾਰ ਦੱਸ।
ਲੋਕ ਬ్రో
ਸਾਈ ਦੀ ਸਟਾਰ ਦੀ ਬਣਾਉ ਮਾੜੀ ਜਿਹੀ।
ਕਿਹਦੀ ਭਾਈ ਸੋਹਣਾ ਹੀ ਬੜਾ ਯਾਰ, ਭਾਈ ਦੇ ਭਾਈ ਨੇ ਮਸ਼ਹੂਰ ਹੋ ਜਾਣਾ। ਸੋਹਣਾ ਸੁਨੱਖਾ ਯਾਰ।
ਚੱਲ ਯਾਰ।
ਸਾਡੇ ਵਰਗਿਆਂ ਨੂੰ ਭੇਜਦੇ ਨੇ, ਸੋਹਣਿਆਂ ਨੂੰ ਜ਼ਿਆਦਾ ਦੇ ਦੇ। ਕਿਆ ਮੈਂ ਵਾਲ ਕਟਾਉਣੇ ਆ, ਮੈਂ ਕੱਲ ਨੂੰ
ਉਹ ਭਾਈ ਮੇਰ
ਦਿਖਾਈ
ਆਵਾਂ ਸ਼ਾਮ ਨੂੰ ਮਿਲਦਾ।
ਮੇਨ ਕੰਮ ਤਾਂ ਰਹਿ ਗਿਆ।
ਮਾਰੇ ਜਦੋਂ ਮਰਜ਼ੀ।
ਵਾਲ ਵੀ ਕਟਾਉਣ ਵਾਲੇ ਹੀ ਆ, ਦਾੜੀ ਕਟਾਉਣੀ ਹੋਵੇ ਬਾਹਰ ਨੂੰ ਫੇਰ ਆਉਣਾ ਪੈਣਾ।
ਕਿਹੜਾ ਕਿਹੜਾ ਸਾਰੇ ਚਿੱਟੇ ਵਾਲੇ ਸਾਰੇ ਗਾਣੇ ਚੱਲੇ ਗਏ ਸੀ।
ਉਹ ਆ ਮਕਾਨੇ ਚਲਾਉਣੇ ਆ, ਦੇਖੀ ਨਜ਼ਰ ਨਾ ਲੱਗੇ ਕਿਸੇ ਦੀ, ਭੂਤ ਤਾਂ ਲਿਆ ਅਸੀਂ। ਹੁਣ ਤੂੰ ਮੈਨੂੰ ਦੱਸ, ਤੂੰ ਮੈਨੂੰ ਕਿੰਨੇ ਦਾ ਦੇਂਗਾ ਬ్రో?
ਕਿਹੜਾ ਲੈਣੀ?
ਲਿਆ ਵੇ।
ਤੂੰ ਨਾਲ ਵੀਡੀਓ ਪਾ ਦੇ।
ਆਪਣੀ ਹੈਗੀ ਆ।
ਫਾਈਟਰ ਤੋਂ ਫਾਈਟਰ ਦੀ ਹੈਗੀ ਆ, ਆਪਾਂ ਲੈ ਲਈ ਆ ਆਪਣੀ ਬਸੰਤ ਇਹਨੇ।
ਬਸੰਤੀ ਕਰਨੀ ਆ।
ਅੱਜ ਦਾ ਦਿਨ ਨਿਕਲ ਜਾਣਾ ਆਪਣਾ। ਚਲੋ ਘਰ ਨੂੰ ਚੱਲੀਏ ਹੁਣ।
ਅੱਜ ਦਾ ਦਿਨ ਕੱਢਣਾ ਫੇਰ ਤੇ ਚੜਾਉਣੀ ਆਪਾਂ।
ਹੈਂ
ਅੱਜ ਦੇ ਦਿਨ ਹੀ ਆਪਾਂ।
ਆਹੋ ਵੀ ਚੱਲੀਏ ਘਰ ਨੂੰ
ਚੱਲ ਵੇ।
ਚਲੋ ਫਿਰ।
ਬਾਈ, ਘਰੇ ਚੱਲਦੇ, ਤੁਹਾਨੂੰ ਰਾਹ 'ਚ ਟੱਕਰਾਂਗੇ ਕਿਤੇ ਮੀਂਹ ਆ ਗਿਆ, ਤੁਹਾਨੂੰ ਵੀ ਦਿਖਾਵਾਂਗੇ ਹੁਣ
ਹੁਣ ਸਾਨੂੰ ਤੇਰੇ ਅਸੀਂ ਵੀਡੀਓ ਬਣਾਈ ਜਾਵਾਂਗੇ।
ਵੀਡੀਓ। ਤੁਸੀਂ ਮਗਰ ਬੈਠੇ ਫੋਨ ਨਾ ਸਿੱਟ ਦਿਓ। ਚਲੋ ਬਾਬਿਓ ਪਿੰਡ ਨੂੰ ਚੱਲੀਏ ਹੁਣ ਯਾਰ, ਠੰਡ ਲੱਗਣ ਦੀ ਅੱਗੇ। ਪਿੰਡ ਨੂੰ ਜਾ ਕੇ ਫੇਰ ਤੁਹਾਨੂੰ ਵੀਡੀਓ ਬਣਾਉਂਦੇ ਅੱਗੇ, ਵਲੋਗ ਸ਼ੁਰੂ ਕਰਦੇ, ਕੰਟੀਨਿਊ ਕਰਦੇ ਆ ਅੱਗੇ ਹਨਾ।
ਚੱਲ ਕੋਈ ਨਾ, ਉੱਥੇ ਉੱਥੇ ਪਿੰਡ ਜਾ ਕੇ ਬਣਾਵਾਂਗੇ।
ਹਾਂ ਚਲੋ ਪਿੰਡ ਮਿਲਦੇ ਜਾ ਕੇ। ਆਹ ਮੀਂਹ ਚ ਨਹੀਂ ਰੋਕਦੇ।
ਨਹੀਂ ਬਣਾਣੀ ਬਣਾਉਣੀ।
ਆਹ ਦੇਖੋ ਹੱਥ ਵੀ ਆ, ਹੱਥ ਵੀ ਆ ਬਾਬੇ, ਉਹੀ ਆ ਗਏ ਆ।
ਇਹ ਕਿੱਥੇ ਆ?
ਇੰਨੀਆਂ ਡੋਰਾਂ ਚੱਕ ਲੋ ਸਾਨੂੰ ਆ ਕੇ। ਆਹ ਦੇਖੋ ਉਹ ਸੱਚੀ ਨਾ ਆਇਓ ਭਰਾਵਾ, ਮੈਂ ਆ ਕਰਦਾ ਮੈਂ ਪਤੰਗ ਪਤੰਗ ਅੰਨੇ ਆ ਉਹ ਨਾ ਹਰੀ ਨਾ ਚੜਾ ਹੱਲੇ ਆ, ਵੱਡੇ ਵੱਡੇ ਚੜਾਉਣੇ ਇਹਨਾਂ।
ਮੰਨਣੇ ਨਹੀਂ ਮਾਰੇ।
ਦੇਖੋ ਬਾਈ ਆਹੀ ਵੀ ਕਾਸ਼ ਪਰੇ ਹੋਈ। ਓਏ ਆਇਓ ਜਾਂ ਤੂੰ ਲੱਸੀ ਲੈ ਕੇ ਆ ਭੱਜ।
ਆ ਡੋਲੇ ਦੇ ਕਿੱਥੇ ਪਿਆ?
ਕੀ ਹੋਇਆ ਕੀ ਹੋਇਆ ਕੀ ਹੋਇਆ ਕੀ ਹੋਇਆ?
ਇਕੱਠਾ ਹੋਇਆ ਆਂਦਾ ਵੀਰੇ,
ਮਾਰੀ ਖਿੱਚ ਪਤੰਗ ਦੀਦਾ ਹੀ ਨਹੀਂ ਸਾਡਾ ਯਾਰ। ਉਹ ਰਿਹਾ, ਉਹ ਦੇਖੋ, ਉਹ ਦੇਖੋ ਯਾਰ।
ਇਕੱਠਾ ਆਂਦਾ ਵੀਰੇ ਇੱਕ ਤਾਂ ਵੇ
ਉਹਦਾ ਆਪਾਂ ਨੂੰ ਆਪਾਂ ਨੂੰ ਮੀਂਹ ਚ ਉਹਦਾ ਦਿਖਿਆ ਕੀ ਆ।
ਕੱਖ ਨਹੀਂ ਦਿਖਿਆ ਜੀ।
ਓਏ ਆ ਮੈਂ ਗੁਲਾਬੋਂ ਨੂੰ ਕਹੀ ਜਾਂਦਾ ਉਹਨਾਂ ਵੱਡੇ ਚੜਾਉਣੇ ਗੁਲਾਬੋ, ਤੂੰ ਸੁਧਰਦਾ ਨੀਗਾ।
ਬਾਈ। ਅਸੀਂ ਵੀ ਅਸੀਂ ਵੀ ਉਹ ਪਤੰਗ ਕਿੱਧਰ ਗਏ ਸਾਰੇ? ਅਸੀਂ ਵੀ ਇਦਾਂ ਪਾਉਣੀ ਵੀਡੀਓ। ਦੇਖੋ ਬਾਬੇ, ਉਹ ਕਮਰਾ ਭਰਤਾ ਪਤੰਗ ਲਿਆ ਲਿਆ, ਕਮਰਾ ਹੀ ਭਰਤਾ। ਕਿੱਥੇ ਭਰਿਆ ਭਰਾਵਾ? ਮੰਜਾ ਖੜਾ ਇੱਧਰ, ਇੱਧਰ ਕੁਰਸੀ, ਇੱਧਰ ਡਰਮ ਤੇ ਇੱਧਰ ਓਦਾਂ ਲੱਗੇ ਬੂਹੇ ਜੇ। ਇਹ ਭਰਨ ਵਾਲਾ ਨੀਗਾ, ਇਹ ਨਹੀਂ ਭਰਦਾ, ਇਹ ਨਹੀਂ ਭਰ।
ਥੱਲੇ ਸੱਟ ਦੇ।
ਉਹ ਦਸਤਾਨਾ ਚੱਕ ਕੇ ਲਿਆ ਮੇਰਾ, ਪੁਸ਼ਤੈਨੀ ਦਸਤਾਨਾ, ਉੱਥੇ ਹੱਥ 'ਚ ਚੀਰੇ ਨਾ ਪਵੇ।
ਉੱਥੇ ਆ, ਉਹ ਥੱਲੇ।
ਕਿੱਥੇ ਆ? ਜਾ ਲੈ ਕੇ ਦਸਤਾਨਾ ਮੇਰਾ। ਉਸਤਾਦ ਜੀ, ਓਏ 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 ਲਿਆ ਮੈਂ ਚੱਲ ਚੱਲ ਗਾਇਓ।
ਤੇਰਾ ਤੀਰ ਹੀ ਟੁੱਟ ਗਿਆ ਈ। ਆ ਕੰਮ ਪਈ ਯਾਰ।
ਆ ਰਿਹਾ ਪੁਸਤੈਨੀ ਦਸਤਾਨਾ ਮੇਰਾ ਵੀਰੇ, ਪੁਸਤੈਨੀ ਪੁਸਤੈਨੀ।
ਉਹ ਚੜਾ ਲਿਆ ਈ ਉਹ।
ਕਿੰਨੇ? ਓਏ ਓਏ ਬੋਲਾ ਓਏ ਪਤਾ ਓਏ ਡੋਰ ਕੰਨੀਆਂ ਪਾ ਤੇਰੇ ਨਾਲ ਚੜਾਉਣਾ। ਉਹ ਦੇ ਬੁੱਚੀ ਪਾਲੇ ਲੱਗਾ ਸੀ ਹੁਣੇ।
ਡੋਰ ਮੇਰੇ ਦੀ ਉਹ ਪੈਂਦੀ ਆ।
ਓਏ ਤੂੰ ਆਪਣਾ ਬਲੈਕ ਉਹ ਪਾਂਡਾ ਖੋਲ, ਰੈੱਡ ਪਾਂਡਾ, ਇਹਨੂੰ ਰੱਖ, ਇਹ ਵੱਡੇ ਪਰੇ ਨਾਲ ਚੜਾਉਣਾ ਇੱਕ ਵਜੇ।
ਪਈ।
ਇਹ ਪਤਾ ਕਾਹਤੋਂ ਰੱਖੇ? ਸਟੈਚੂ ਡੋਰ ਆਈ ਯਾਰ।
ਓਏ ਆ ਰੱਖ ਮਾੜੀ ਜੀ। ਆ ਵੱਢਣੇ ਆ।
ਓ ਬੰਦੇ ਆ ਗਏ ਬੰਦੇ ਬਾਬੇ, ਉਹ ਬੰਦੇ ਸਾਰੇ ਮਿਲਣ ਆਉਂਦੇ ਸਾਨੂੰ। ਦੇਖ ਕੇ ਦੇਖ ਕੇ ਛਾਲ ਨਾ ਮਾਰੀ ਹੌਲੀ ਹੌਲੀ। ਓ ਉਹ ਜੁੜੀ ਕਰਕੇ, ਜੁੜੀ ਕਰਕੇ ਆਇਆ ਬੰਦਾ, ਜੁੜੀ ਕਰਕੇ। ਹੋਰ ਕਿਵੇਂ ਆ? ਉਹ ਸਾਡੇ ਕੋਲ ਸਾਰੇ ਹੀ ਆਉਂਦੇ ਸੁਪਰ ਸਿੰਘ ਆ। ਵਧੀਆ ਜਾਣ ਬਾਈ, ਅੰਦਰ ਭਰ ਦਾਂਗੇ ਸਾਰਾ। ਆ ਕੀ ਕਿੱਦਾਂ ਝੱਪ ਦਿੱਤੀ ਆ।
ਗਿਆਰਾਂ ਹੋ ਗਈ ਮਣੀ।
ਇਹ ਵਲੋਜੋਗ ਅੱਜ ਬਣਾਵਾਂਗੇ ਅਸਾਂ ਵਲੋਜੋਗ। ਉਹ ਲੱਕੀ ਨੇ ਲਾ ਹੀ ਲਿਆ। ਭਰਾ ਨੂੰ ਤੂੰ ਪਤੰਗ ਦਿੱਤੇ ਉਹਨੂੰ
ਆਹੋ, ਮੈਂ ਕਿਹਾ ਤਿੰਨ ਚਾਰ ਉਹ ਦਿੱਤੇ, ਤਿੰਨ ਪਤੰਗ ਦਿੱਤੇ ਆ।
ਘਰ ਆਹੀ ਤਾਂ ਗੱਲ ਮੜੇ ਆ।
ਕਾਲ ਜੀ।
ਓਏ ਮੇਰੀ ਸੁਣ ਗੱਲ, ਓਏ ਡੋਰ ਸਾਰੀ ਇਕੱਠੀ ਕਰੋ ਇੱਥੋਂ, ਗੁੰਜਲਾ ਗੰਜਲਾ।
ਉਹ ਪਹਿਲਾਂ ਉਹਨੂੰ ਤੇ ਚੜਾ ਹਾਲੇ।
ਉਹ ਡੋਰ ਲਪੇਟ। ਓ ਬਾਈ ਬਾਈ ਨਹੀਂ ਟਲਦੇ, ਨਹੀਂ ਟਲਣਾ।
ਜਾ ਯਾਰ।
ਮਿਊਜ਼ਿਕ ਸਿਸਟਮ ਸਾਡਾ, ਸਾਡਾ ਮਿਊਜ਼ਿਕ ਸਿਸਟਮ ਕਿੱਥੇ ਸਾਡਾ ਮਿਊਜ਼ਿਕ? ਉਹ ਕਹਿੰਦਾ ਭਾਈ ਇਹਨੂੰ ਹੁੰਦਾ ਕੀ ਆ?
ਬਈ ਬਸ ਇਦਾਂ ਹੀ। ਹਾਂ, ਹੁਣ ਹੁਣ ਚਲਾ।
ਹੁਣ ਹੁਣ ਚੱਲੂ ਨਾ। ਨਹੀਂ ਰੁਕ ਜਾ ਯਾਰ, ਫਿਰ ਮੈਨੂੰ ਲੱਗਦਾ ਐਕਸਪੈਰੀਮੈਂਟ ਕਰਨਾ ਹੀ ਪੈਣਾ।
ਰੁਕ ਜਾ,
ਰੁਕੋ,
ਅੜਾ ਕੇ ਪ੍ਰੋਫਾਈਲ ਕਰ।
ਰੁਕ ਜਾ,
ਉਹ ਆ ਸਮੂਹ ਦੁਬਾਰਾ ਕਰ ਲਈ ਤੇ
ਉਹੀ ਕਰ ਲੱਗਾ ਬ్రో। ਚੱਲਿਆ ਹੁਣ, ਮੁਝੇ ਬੋਲੂਗਾ ਫੇਰ ਆ।
ਹੁਣ ਦੇਖ ਲਾਂਗੇ।
ਉਹ ਬਲੂਟੁੱਥ ਤੇ ਤਾਂ ਕਰ ਉਹਨੂੰ ਬ్రో, ਬਲੂਟੁੱਥ ਤੇ ਕਰ
ਉਹ ਨਾ ਉਧਰ ਪਰਦਾ ਪਾੜ ਦੇ।
ਉਹ ਨਹੀਂ ਪਾੜਦਾ ਸਾਲਾ।
ਉਹਨੂੰ, ਬਲੂਟੁੱਥ ਤੇ ਕਰ ਉਹਨੂੰ, ਬਲੂਟੁੱਥ ਤੇ ਕਰ।
ਆਵਾਜ਼
ਦੁਬਾਰਾ ਕਰ।
ਨਹੀਂ ਕਰੀ ਫੇਰ ਕਰ। ਉਹ ਡੀਜੇ ਸੈੱਟ ਕਰਨ ਵਾਲੇ ਬੰਦੇ ਲੱਗੇ ਆ, ਹੋ ਜਾਊਗਾ ਸੈੱਟ ਕੁਛ। ਵੱਡੇ ਬੰਦੇ। ਮੀਂਹ ਤੇਜ਼ ਹੋ ਗਿਆ, ਇਹ ਨਹੀਂ ਟਿਕਦੇ ਹੈਗੇ। ਓਏ ਬਸੰਤ, ਬਸੰਤ ਇਹਨੂੰ ਇਹਨੂੰ ਕਹਿੰਦੇ ਹੁੰਦੇ ਬਸੰਤ।
ਤੇ ਤੋਂ ਨਹੀਂ ਚੜਨਾ ਸਾਲਿਆ ਕਦੀ। ਰੱਬ ਨੇ ਸੁਣ ਲਈ ਸਾਡੀ, ਮਗਰੋਂ ਸਾਫ਼ ਹੋ ਗਿਆ ਸਾਰੇ, ਦੇਖ ਲਓ ਬਾਈ। ਐਦਾਂ ਸੁਣਦਾ ਹੁੰਦਾ ਰੱਬ ਲਾਗੇ ਆ ਕੇ, ਉਧਰੋਂ ਸਾਰੇ ਸਾਫ਼ ਹੋ ਗਿਆ ਵਾ। ਉਹ ਸ਼ਾਹ ਕੋਠੇ ਤੇ ਆ ਸਾਡੇ ਤੇ ਬੱਦਲ ਆ ਇੱਥੇ, ਬੱਦਲ ਬਹੁਤ ਆ। ਇਹ ਪੈਣਾ ਖੜ ਗਿਆ ਬੱਦਲੇ, ਮੀਂਹ ਪੈਣਾ ਇੱਕ ਵਾਰੀ ਹੋਰ, ਧੱਕੇ ਨਾ ਪੈਣਾ ਪੂਰਾ। ਆ ਤੇ ਓਏ
ਆਪ ਹੀ ਪੇਚਾ ਲਾਇਆ, ਆਪ ਹੀ ਕਲਪੀ ਜਾਂਦਾ ਹੈ।
ਚੜ ਗਿਆ, ਚੜ ਗਿਆ। ਉਹ ਭਾਰਾ ਬਾਲਾ ਆ।
ਹਲਕਾ ਸਾਰਿਆ ਭਾਰਾ ਕਿੱਧਰੋਂ ਆ?
ਅੱਛਾ, ਉਹ ਹੋ ਗਿਆ ਸਾਫ। ਪੰਡਤ ਜੀ ਖੈਰ ਸੁੱਖ, ਖੈਰ ਸੁੱਖ। ਓਏ ਕੋ ਉੱਤੇ ਚੜਿਆ ਉਹਦੇ। ਓਏ ਖੈਰ ਸੁੱਖ, ਠੀਕ ਆ। ਇੱਕ ਹੋਰ ਆ, ਇੱਕ ਦੋ ਤਿੰਨ, ਸਾਰੇ ਆਪਣੇ ਬੰਦੇ ਆਪਸ 'ਚ ਹੀ ਲੱਗੇ ਆ। ਲੋੜ ਕੋਈ ਚੜਾਉਂਦਾ ਹੀ ਨਹੀਂਗਾ, ਕੋਈ ਚੜਾਉਂਦਾ ਨਹੀਂ, ਆਪਸ 'ਚ ਹੀ ਲਾਉਣ ਲੱਗੇ ਆ। ਆਹ ਦੇਖ, ਉਹਨੇ ਪਾੜ ਹੀ ਲਿਆ ਵਾ, ਉਹਨੇ ਪਤੰਗ ਪਾੜ ਲਿਆ। ਉਹਨੇ ਚੜਾਉਣਾ ਹੀ ਨਹੀਂ ਮੈਨੂੰ ਲੱਗਦਾ, ਫੇਰ ਅੰਦਰ ਹੋ ਗਿਆ।
ਘੁਮਾ ਦੇਣਾ ਮੈਂ।
ਯੇ ਉਹ ਮੇਰੇ ਵਾਲਾ ਵੀ ਚੜ ਗਿਆ, ਮੇਰੇ ਵਾਲਾ ਵੀ ਚੜ ਗਿਆ। ਉਹ ਗਿੱਲਾ ਹੀ ਕਰਤਾ ਸਾਰਾ ਇਹਨੇ। ਓ ਯਾਰ ਜਾ ਯਾਰ, ਹੋਰ ਜਾ ਘਰੋਂ ਲੈ ਗਿਆ ਜਿਹੜੀਆਂ ਪਰੀਆਂ ਪਈਆਂ ਵਾ।
ਯਾਰ ਘਰੇ ਜਾਣਾ ਨਹੀਂ ਉਹਨੇ ਆਉਣੇ ਨਹੀਂ।
ਉਹ ਬੋਲਦਾ ਕਿੱਦਾਂ ਤੂੰ? ਬੋਲਦਾ ਕਿੱਦਾਂ?
ਉਹਦੇ ਵੜਿਆ ਹੋਇਆ ਲੱਗਦਾ ਕੁਛ।
ਮੈਨੂੰ ਵੀ ਲੱਗਦਾ। ਹੱਥ ਦਿਖਾਈ, ਹੋਰ ਦਿਖਾਈ। ਉਹ ਗੰਦ ਸਾਲਾ ਸਿਰੇ ਦਾ, ਖੂਨ ਨਾਲ ਹੀ ਰੰਗ ਰੰਗ ਰੰਗਿਆ ਵਿਆ ਸਾਰਾ ਹੀ।
ਤੇ ਮੈਂ ਲਾਉਣਾ ਇਹਨਾਂ ਬੱਚਾ ਭਰਾ,
ਕਹਿੰਨਾ ਕਿਉਂ ਤੂੰ ਲਾਉਣਾ? ਪਤੰਗ ਲੈ ਗਿਆ ਘਰੋਂ।
ਮੈਂ ਨਹੀਂ ਲੈ ਕੇ ਆਉਣਾ।
ਆਹ ਤੇ ਨਹੀਂ ਫੜਾਉਣਾ ਮੈਂ, ਆਹ ਤੇ ਨਹੀਂ ਮੈਂ ਦੇਣਾ। ਬਸ ਖਤਮ, ਰੋਲਾ ਰੱਪਾ ਖਤਮ। ਬਸ ਮੀਂਹ 'ਚ ਚੜਾਈ ਜਾਂਦੇ, ਧੁੱਪ ਨਿਕਲੀ ਬੰਦ ਹੀ ਕਰਤੀ।
ਪਾਣੀ ਖਤਮ, ਪੈਸਾ ਹਜਮ। ਬਸ ਸਵੇਰ ਦੇ ਮੀਂਹ ਚ ਲੱਗੇ ਹੋਏ ਚੜਾਉਣ ਤੇ।
ਸਵੇਰ ਦੇ ਮੀਂਹ, ਸਵੇਰ ਦੇ ਮੀਂਹ 'ਚ ਲੱਗੇ। ਟਾਈਮ ਕਿੰਨਾ ਆਇਆ ਦੱਸ ਯਾਰ ਇਹਨੂੰ ਹੁਣ?
ਤਿੰਨ ਅੜਤਾਲੀ ਹੋ ਗਏ।
ਤਿੰਨ ਅੜਤਾਲੀ ਬਾਈ, ਸਵੇਰ ਦੇ ਲੱਗੇ ਆ ਅਸੀਂ, ਮੀਂਹ 'ਚ ਲੱਗੇ ਆ, ਇੱਥੇ ਥੱਲੇ ਖੜੇ ਹੋ ਗਏ ਸਵੇਰੇ।
ਸਾਰੇ ਹੋ ਗਿਆ ਹੀ ਸਹੀ।
ਕੱਟੂ ਲਿਆਂਦਾ ਨਵਾਂ, ਕੱਟੂ ਹੀ ਖਰਾਬ ਹੋ ਗਿਆ। ਨਾ ਲੈ ਕੇ ਆਇਓ ਤੁਸੀਂ। ਆਹ ਦੇ ਆਹ ਦੇ ਆਹ ਦੇ ਆਹ ਕੱਟੂ ਦੀ ਰੀਸ ਨਹੀਂ ਹੈਗੀ।
ਆ ਗੱਟੂ ਦੀ ਰੀਸ ਨਹੀਂ ਕਰਨੀ ਆ ਗੱਟੂ ਦੀ।
ਬਹੁਤ ਵੱਡਾ, ਬਹੁਤ ਪਤੰਗ ਵੱਢਿਆ ਬਾਈ, ਅੰਨਾ ਪਤੰਗ ਵੱਢਿਆ ਹੀ ਉਹੀ। ਓਏ ਮੈਂ ਉਹਨਾਂ ਨੂੰ ਛੱਡਿਆ ਵਾ, ਉਹਨੂੰ ਇਹਦੇ ਪਿੰਡ ਲਾ ਕੇ ਆਈਏ। ਤੇ ਤੂੰ ਚੱਕ ਲਾ ਹੋ।
ਆਹੋ।
ਠੀਕ ਹੈ, ਚੱਲ ਹੁਣ ਬਸ ਚੱਲੀਏ। ਖਤਮ ਕਹਾਣੀ ਖਤਮ, ਪੈਸਾ ਹਜਮ, ਐਸਾ ਹੀ ਹੋਤਾ ਹੈ।
ਆਹੀ ਵੱਡਾ ਪਤੰਗ ਚੜਾਈ ਆ, ਸਾਡੇ ਹੱਥਾਂ ਦੇ ਹਾਲ ਦੇਖੋ। ਆਹ ਦੇ ਅੰਗੂਠੇ ਪਾੜ ਪਾੜ, ਉਂਗਲਾਂ ਪਾੜ ਪਾੜ ਕਿੱਦਾਂ ਦੀਆਂ ਹੋਈਆਂ ਆ ਤੇ ਇਹ ਵੱਡੇ ਪਤੰਗ ਚੜਾ ਚੜਾ ਇਦਾਂ ਹੋਇਆ ਵਾ।
ਆ ਦੇ ਇੱਥੇ ਚੈੱਕ ਰਹੀ ਆ।
ਤੇ ਹੁਣ ਤਾਂ ਫ੍ਰੀ ਆ, ਹੁਣ ਤਾਂ ਕੁਝ ਕਰਨਾ ਨਹੀਂ, ਨਾ ਕਿਤੇ ਜਾਣਾ ਵਾ। ਤੇ ਹਾਂ ਵਾ ਬਾਬਿਓ, ਜੇ ਤੁਹਾਨੂੰ ਵਲੋਗ ਪਸੰਦ ਆਉਂਦਾ ਸਬਸਕ੍ਰਾਈਬ ਕਰਿਆ ਕਰੋ।
ਦੋ ਨਿਕਲ ਗਈ ਓਏ।
ਜਲਦੀ ਅਚੀਵ ਕਰਨਾ ਦੋ ਸੌ, ਇੱਕ ਸੌ ਬਾਹਠ ਹੈਗੇ ਆ, ਦੋ ਸੌ ਅਚੀਵ ਕਰਨਾ ਜਲਦੀ,
ਉਹ ਹੋਇਆ ਨਾ ਛੇਤੀ ਬਹੁਤ।
ਬਹੁਤ ਜਲਦੀ ਹੋ ਜਾਣਾ। ਸਪੋਰਟ ਕਰਨਗੇ ਫੇਰ ਹੀ ਆ, ਸਪੋਰਟ ਕਰਨਗੇ ਫੇਰ ਹੀ ਆ ਸਾਰੇ।
ਦਾ ਤਾਂ
ਕਮਾਂਡੋ ਵੀ ਚੜਾਉਣ ਲੱਗਾ, ਚੜਾਉਣ ਦੋ ਬਾਈ, ਚੜਾਉਣ ਦੋ ਜਿਹੜਾ ਚੜਾਉਂਦਾ।
ਚੜਾਊਗਾ ਆ ਕੇ।
ਮੇਰੇ ਪੈਰਾਂ 'ਚ ਡੋਰਾਂ ਹੀ ਫਸੀ ਜਾਂਦੀਆਂ ਤੇ ਡੋ ਆਹ ਪਤੰਗ ਜਿਹੜੇ ਲਿਆਂਦੇ ਉਹ ਤਾਂ ਆਹ ਦੇ ਪਏ ਹੋਈਆਂ ਡੋਰਾ ਹੀ ਡੋਰਾ।
ਚੜਾ ਲੈਂਦੇ।
ਤੇ ਲਓ ਜੀ ਬਾਬਿਓ, ਆਹ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਆ। ਹੁਣ ਤਾਂ ਇਹਨਾਂ ਨੇ ਚਾ ਚੂ ਲਾਉਣਾ ਵਾ, ਆਪਾਂ ਚੜਾ ਲਿਆ ਵਾ। ਅਸੀਂ ਮੈਂ ਕਰਦਾ ਵਲੋਗ ਐਡਿਟ ਆਹ। ਤੇ ਚਲੋ ਬਾਬਾ, ਆਪਾਂ ਵਲੋਗ ਇੱਥੇ ਖਤਮ ਕਰਦੇ। ਜੇ ਤੁਹਾਨੂੰ ਵਲੋਗ ਪਸੰਦ ਆਇਆ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇਦਾਂ ਦੇ ਫਨੀ ਜੇ ਤੇ ਘੈਂਟ ਵਲੋਗ ਦੇਖਣ ਨੂੰ ਭਰਾ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਟਕਰਾਈ ਟਕਰਾਈ।
ਕੀ ਸਬਸਕ੍ਰਾਈਬ। ਚਲੋ ਮਿਲਦੇ ਆ ਆਪਾਂ ਨੈਕਸਟ ਵਲੋਗ 'ਚ। ਹੁਣ ਬਾਬੇ ਵਲੋਗ ਜਿਹੜੇ ਨਾ ਥਾੜ ਥਾੜ ਹੋਣਗੇ।